ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਇਹ ਤਾਂ ਉਹੀ ਕੁੜੀ ਆ ਓਏ ਜਿਹੜੇ ਨੂੰ ਅੱਜ ਮੈਂ ਕਾਲਜ ਛੱਡ ਕੇ ਆਇਆ ਸੀ। ਚੱਲ ਐਂ ਕਰਦਾ, ਇਹਨੂੰ ਮੈਸੇਜ ਕਰਦਾ ਵੀ ਤੁਸੀਂ ਮੇਰੇ ਨਾਲ ਕਾਲ 'ਤੇ ਗੱਲ ਕਰ ਸਕਦੇ ਹੋ? ਤੁਸੀਂ ਮੇਰੇ ਨਾਲ ਕਾਲ 'ਤੇ ਗੱਲ ਕਰ ਸਕਦੇ ਹੋ?
ਓਕੇ, ਮੈਂ ਤਾਂ ਤੁਹਾਡਾ ਧੰਨਵਾਦ ਕਰਨ ਲਈ ਮੈਸੇਜ ਕੀਤਾ ਸੀ।
ਉਹ ਲਓ ਜੀ, ਧੰਨਵਾਦ ਵਾਲੀ ਕਿਹੜੀ ਗੱਲ ਆ ਗਈ? ਜੇ ਮੈਂ ਨਾ ਜਾਂਦਾ ਤਾਂ ਤੁਹਾਨੂੰ ਕੋਈ ਹੋਰ ਛੱਡ ਆਉਂਦਾ।
ਫਿਰ ਵੀ ਮੇਰਾ ਤਾਂ ਹੱਕ ਬਣਦਾ ਹੀ ਸੀ ਤੁਹਾਨੂੰ ਧੰਨਵਾਦ ਕਹਿਣ ਦਾ, ਤੁਸੀਂ ਜੋ ਮੇਰੀ ਹੈਲਪ ਕੀਤੀ ਸੀ।
ਉਹ ਹੁਣ ਐਵੇਂ ਬਾਰ-ਬਾਰ ਧੰਨਵਾਦ ਕਹਿ ਕੇ ਮੈਨੂੰ ਸ਼ਰਮਿੰਦਾ ਨਾ ਕਰੋ ਤੁਸੀਂ।
ਚਲੋ ਠੀਕ ਆ, ਮੈਂ ਰੱਖਦੀ ਹਾਂ ਫੋਨ। ਵੈਸੇ ਇਸ ਦੀਆਂ ਗੱਲਾਂ ਤੋਂ ਸਾਫ਼ ਪਤਾ ਲੱਗ ਰਿਹਾ ਸੀ ਕਿ ਇਸ ਦੇ ਦਿਲ 'ਚ ਕੁਛ ਨਾ ਕੁਛ ਤਾਂ ਹੈ ਹੀ ਗਿਆ ਮੇਰੇ ਲਈ, ਪਰ ਮੈਂ
ਅੱਜ ਤਾਂ ਐਸਕੇ ਵੀ ਨਹੀਂ ਆਇਆ ਯਾਰ, ਉਹ ਧੂਈਆਂ ਲਾ ਕੇ ਬਹਿ ਜਾਂਦਾ ਸੀ 2 ਮਿੰਟ, ਠੰਡ ਇੰਨੀ ਹੋਈ ਆ।
ਕਿਉਂ ਸਣੀ?
ਉਹ ਕਿਉਂ ਕਾਲੇ, ਤੂੰ ਕਿਵੇਂ ਗੇੜਾ ਮਾਰ ਲਿਆ ਅੱਜ ਇੱਧਰ?
ਉਹ ਮਹਾ ਚੱਲ ਤੂੰ ਤਾਂ ਆਉਂਦਾ ਨਹੀਂ ਹੈਗਾ, ਮੈਂ ਹੀ ਆ ਜਾਂ ਤੇਰੇ ਕੋਲੇ।
ਅੱਛਾ, ਕੰਮ ਸੀ ਕੋਈ ਆ ਗਿਆ?
ਉਹ ਮੈਂ ਤਾਂ ਇੱਕ ਕੰਮ 'ਚ ਆਇਆ ਸੀ ਤੇਰੇ ਕੋਲੇ।
ਹਾਂ ਦੱਸ।
ਉਹ ਯਾਰ ਗੱਲ ਇਹ ਆ ਕਿ ਇੱਕ ਕੁੜੀ ਜੀ ਪਸੰਦ ਆਈ ਹੈਗੀ ਤੇ ਯਾਰ ਉਹਦੇ ਨਾਲ ਗੱਲਬਾਤ ਕਿਵੇਂ ਕਰਾਂ ਮੈਂ, ਤੂੰ ਦੱਸ ਮੈਨੂੰ।
ਉਹ ਮੈਂ ਤੈਨੂੰ ਸਹੀ ਗੱਲ ਦੱਸਾਂ, ਕੁੜੀਆਂ ਚਿੜੀਆਂ ਦੇ ਚੱਕਰਾਂ 'ਚ ਕੁਛ ਨਹੀਂ ਰੱਖਿਆ ਕਾਲੇ, ਤੂੰ ਰਹਿਣ ਦੇ, ਇਹ ਕੰਮਾਂ 'ਚ ਨਾ ਪੈ।
ਉਹ ਕੀ ਗੱਲ ਆ ਯਾਰ, ਹੁਣ ਪਿਆਰ ਤਾਂ ਹੁਣ ਕਰਨਾ ਹੀ ਹੈਗਾ, ਨਾਲੇ ਤੂੰ ਕਿਹੜਾ ਪਿਆਰ ਕੀਤਾ ਨਹੀਂ ਹੈਗਾ ਜੇ ਐਂ ਦੱਸ।
ਉਹ ਜੇ ਮੈਂ ਕੀਤਾ ਸੀ, ਮੈਂ ਤੈਨੂੰ ਤਾਂ ਹੀ ਦੱਸ ਰਿਹਾ, ਇਹ ਕੰਮਾਂ 'ਚ ਕੁਛ ਨਹੀਂ ਰੱਖਿਆ। ਉਹ ਗੁਰੀ ਦੇਖ ਲਾ, ਕੁੜੀ ਪਿੱਛੇ ਪਾਗਲ ਹੋਇਆ ਫਿਰਦਾ।
ਉਹ ਯਾਰ ਐਂ ਥੋੜੀ ਹੁੰਦਾਗਾ, ਨਾਲੇ ਹੁਣ ਹਰੇਕ ਕੁੜੀ ਥੋੜੀ ਮਾੜੀ ਹੁੰਦੀ ਹੈਗੀ, ਬਥੇਰੀਆਂ ਚੰਗੀਆਂ ਵੀ ਹੁੰਦੀਆਂ ਨੇ।
ਉਹ ਚੱਲ ਜੇ ਤੂੰ ਗੱਲ ਕਰਨੀ ਆ, ਮੈਨੂੰ ਐਂ ਤਾਂ ਦੱਸ ਕੁੜੀ ਕਿਹੜੀ ਆ?
ਉਹ ਕੁੜੀ ਤਾਂ ਇੱਕ ਫੋਟੋ ਜਿਹੀ ਹੈਗੀ, ਦੇਖਿਆ ਮੈਂ ਤੈਨੂੰ ਮਾੜਾ ਜਿਹਾ।
ਦਿਖਾ।
ਆਹ ਦੇਖ।
ਓਏ ਅੱਛਾ, ਆਹ ਕੁੜੀ ਤਾਂ ਆਪਣੇ ਨਾਲ ਦੇ ਪਿੰਡ ਦੀ ਆ, ਇਹ ਮੇਰੇ ਨਾਲ ਇਕੱਠੇ ਪੜ੍ਹਦੀ ਰਹੀ ਆ ਉੱਥੇ ਕਾਲਜ 'ਚ।
ਅੱਛਾ।
ਹਾਂ।
ਲੈ ਫਿਰ ਤਾਂ ਤੂੰ ਜਾਣਦਾ ਵੀ ਹੋਵੇਂਗਾ।
ਹਾਂ, ਇੰਨਾ ਨਹੀਂ, ਪਰ ਮੇਰੇ ਨਾਲ ਬੱਸ 'ਚ ਆਉਂਦੀ ਜਾਂਦੀ ਸੀ, ਕਈ ਵਾਰੀ ਦੇਖੀ ਆ ਮੈਂ ਉੱਥੇ।
ਅੱਛਾ।
ਹਾਂ।
ਚੱਲ ਫਿਰ ਐਂ ਮਾੜਾ ਮੋਟਾ ਜਾਣਦੇ ਹੋਵਾਂ ਘਰ ਬਾਹਰ ਕਿੱਥੇ ਉਤਰਦੀ ਅਤਰਦੀ ਹੋਊਗੀ, ਆਪਾਂ ਗੇੜਾ ਗੂੜਾ ਲਾਏ ਆਉਣੇ ਜਾ ਕੇ।
ਘਰ ਬਾਰ ਦਾ ਪੱਕੇ ਦਾ ਤਾਂ ਨਹੀਂ ਪਤਾ, ਪਰ ਜਿੱਥੇ ਉਤਰਦੀ ਸੀ ਉਹ ਥਾਂ ਦਾ ਮੈਨੂੰ ਪਤਾ, ਉੱਥੇ ਦੇਖ ਲਾਂਗੇ ਆਪਾਂ।
ਉਹ ਚੱਲ ਆ, ਹੁਣ ਐਂ ਤਾਂ ਪਤਾ ਹੀ ਹੈਗਾ ਘਰ ਕੋਲ ਉਤਰਦੀ ਹੁੰਦੀ ਹੈਗੀ ਅਗਲੀ।
ਹਾਂ।
ਇੱਕ ਵਾਰ ਚੱਲ ਕੇ ਆਈਏ।
ਚੱਲ ਆਪਾਂ ਜਾ ਆਉਂਦੇ ਹਾਂ।
ਦਰਸ਼ਨ ਦਰਸ਼ਨ ਹੀ ਹੋ ਜਾਣ ਕੀ ਪਤਾ।
ਕੋਈ ਗੱਲ ਨਹੀਂ।
ਚੱਲ ਐਂ ਕਰ, ਮੋਟਰ ਕੋਲ ਖੜਾ ਮੇਰਾ।
ਉਹ ਰੋਕ ਰੋਕ, ਉਹ ਇੱਥੇ।
ਕਿਹੜਾ ਘਰ ਆ ਓਏ?
ਐਂ ਤਾਂ ਮੈਨੂੰ ਪਤਾ ਨਹੀਂ, ਉਹ ਬੈਂਚ ਕਈ ਵਾਰੀ ਮੈਂ ਇੱਥੋਂ ਉਤਰਦੀ ਚੜ੍ਹਦੀ ਦੇਖੀ ਆ।
ਉਹ ਇੱਥੇ ਤਾਂ ਹੁਣ ਆਲੇ ਦੁਆਲੇ ਇੰਨੇ ਘਰ ਨੇਗੇ, ਆਪਾਂ ਨੂੰ ਕੀ ਪਤਾ ਲੱਗੂ ਵੀ ਉਹਦਾ ਘਰ ਕਿਹੜਾ ਗਾ ਫਿਰ।
ਉਹ ਆਪਾਂ ਰੁਕ ਜਾਣਾ 10-15 ਮਿੰਟ, ਕਿਸੇ ਘਰ ਚੋਂ ਦਾ ਨਿਕਲੂ, ਪਤਾ ਲੱਗ ਜੂ।
ਚੱਲ ਉੱਤਰ ਫਿਰ।
ਇਹ ਇੱਥੇ ਕੀ ਕਰਦਾ? ਕਮਾਲ ਆ, ਕਹਿੰਦਾ ਮੈਂ ਬੱਸ ਸਟੈਂਡ ਤੇ ਦੇਖਿਆ ਸੀ। ਇਹਨੂੰ ਮੇਰੇ ਘਰ ਦਾ ਕਿਵੇਂ ਪਤਾ ਲੱਗਿਆ? ਇਹਦੇ ਨਾਲ ਦੇ ਨੂੰ ਤਾਂ ਮੈਂ ਜਾਣਦੀ ਆ। ਹਾਏ ਰੱਬਾ, ਮੈਨੂੰ ਨਾ ਸਿਆਪਾ ਪਾ ਦੇਣ ਕੋਈ।
ਉਹ ਸਣੀ, ਕਿੰਨਾ ਟਾਈਮ ਹੋ ਗਿਆ ਯਾਰ ਆਪਾਂ ਨੂੰ ਖੜਿਆਂ ਨੂੰ, ਹਾਲੇ ਤੱਕ ਆਈ ਤਾਂ ਹੈ ਨੀ ਗੀ ਉਹ।
ਉਹ ਯਾਰ ਬਾਬੇ, ਹੁਣ ਐਂ ਕੀ ਪਤਾ ਲੱਗਦਾ ਕਦੋਂ ਨਿਕਲੂਗੀ, ਜ਼ਿਆਦਾ ਫਿਰ ਹੁਣ ਆਪਾਂ ਨੂੰ ਇੰਤਜ਼ਾਰ ਕਰਨਾ ਪਊ ਜੇ ਪਤਾ ਕਰਨਾ ਹੀ ਆ।
ਉਹ ਮੈਨੂੰ ਲੱਗਦਾ ਯਾਰ ਐ ਨਹੀਂ ਆਪਾਂ ਪਤਾ ਕਰ ਸਕਦੇ, ਸਕੀਮ ਕੋਈ ਹੋਰ ਲਾਉਣੀ ਪੈਣੀ ਹੈ। ਹੁਣ ਚੱਲ ਯਾਰ ਇੱਥੋਂ, ਨਾਲੇ ਉੱਪਰੋਂ ਠੰਡ ਕਿੰਨੀ ਹੋਈ ਜਾਂਦੀ ਹੈ।
ਚੱਲ ਫਿਰ ਕਦੇ ਫੇਰ ਸਹੀ।
ਹੀਰ।
ਹਾਂ ਮੰਮੀ।
ਤੇਰਾ ਪਿਓ ਕਿੱਥੇ ਗਿਆ ਪੁੱਤ?
ਲੈ ਤੁਹਾਨੂੰ ਦੱਸ ਕੇ ਤਾਂ ਗਏ ਸੀਗੇ, ਸੱਥ 'ਚ ਗਏ ਹੋਏ ਆ।
ਓਹੋ, ਮੇਰਾ ਵੀ ਦਿਮਾਗ ਹੀ ਬਸ ਖਰਾਬ ਹੋਇਆ ਪਿਆ। ਮੈਂ ਤਾਂ ਮਾਰ ਲਈ ਟੈਨਸ਼ਨਾਂ ਨੇ, ਜਿਹੜੀ ਗੱਲ ਕਹਿਣੀ ਆ ਮੈਂ ਤਾਂ ਭੁੱਲ ਹੀ ਜਾਂਦੀ ਆ।
ਮੰਮੀ, ਤੁਹਾਨੂੰ ਇੰਨੀ ਵੀ ਕੀ ਟੈਨਸ਼ਨ ਹੈਗੀ? ਸੱਚੀ ਤੂੰ ਤਾਂ ਨਾ ਸਾਰਾ ਦਿਨ ਪਤਾ ਨਹੀਂ ਕੀ ਕੁਝ ਸੋਚੀ ਜਾਂਦੀ ਹੁੰਦੀ ਆ। ਚੱਲ ਠੀਕ ਆ, ਪਹਿਲਾਂ ਮਨਪ੍ਰੀਤ ਦੇ ਵਿਆਹ ਦੀ ਟੈਨਸ਼ਨ ਸੀ, ਹੁਣ ਤਾਂ ਉਹ ਵੀ ਨਿਬੜ ਗਿਆ, ਹੁਣ ਕਾਹਦੀ ਟੈਨਸ਼ਨ ਲੈ ਰੱਖੀ ਆ?
ਲੈ ਪੁੱਤ, ਜਦੋਂ ਮਟਿਆਰ ਧੀ ਘਰੇ ਹੋਵੇ ਮਾਂ-ਬਾਪ ਨੂੰ ਫਿਕਰ ਨਹੀਂ ਹੁੰਦਾ? ਹੁਣ ਤਾਂ ਪੁੱਤ ਮੈਨੂੰ ਤੇਰਾ ਫਿਕਰ ਹੈ।
ਲੈ ਹੁਣ ਤੁਹਾਨੂੰ ਮੇਰੀ ਪੈ ਗਈ ਹੈ ਉਹ ਬਸ।
ਮੈਂ ਤਾਂ ਤੇਰੇ ਬਾਪੂ ਨਾਲ ਐਂ ਰਾਏ ਸਲਾਹ ਕਰਨੀ ਸੀ ਵੀ ਚੱਲ ਤੇਰੇ ਵਾਸਤੇ ਕੋਈ ਸੋਹਣਾ ਜਿਹਾ ਮੁੰਡਾ ਲੱਭ ਲਈਏ ਨਾ।
ਮੰਮੀ, ਹਲੇ ਇੰਨੀ ਕੀ ਕਾਹਲੀ ਹੋਈ ਹੈਗੀ? ਹਲੇ ਮਨਪ੍ਰੀਤ ਦਾ ਵਿਆਹ ਹੋ ਗਿਆ ਠੀਕ ਹੈ, ਹਲੇ ਸਾਲ ਦੋ ਸਾਲ ਤੱਕ ਖੜ ਜਾਓ ਹੁਣ ਮੇਰੇ ਵਾਸਤੇ।
ਉਹ ਨਹੀਂ ਪੁੱਤ, ਇਹ ਰਿਸ਼ਤੇ ਕਿਹੜਾ ਚੰਗੇ ਕਿਤੇ ਐਂ ਮਿਲ ਜਾਣਗੇ, ਛੇਤੀ ਨਹੀਂ ਰਿਸ਼ਤਾ ਮਿਲਦਾ ਹੁੰਦਾ। ਆਪਾਂ ਨੂੰ ਹੌਲੀ ਹੌਲੀ ਸਾਲ 6 ਮਹੀਨੇ ਤਾਂ ਰਿਸ਼ਤਾ ਭਾਲਣ ਲੱਗੇ ਹੀ ਲੱਗ ਜਾਂਦਾ। ਮੈਂ ਤੇਰੇ ਬਾਪੂ ਨੂੰ ਰੋਜ਼ ਕਹਿਨੀ ਆ ਵੀ ਕਿਸੇ ਵਿਚੋਲਾ ਵਿੱਚ ਪਾ ਕੇ ਕੋਈ ਰਿਸ਼ਤਾ ਲੱਭ।
ਚੱਲ ਮੰਮੀ ਫਿਰ ਵੀ ਹਲੇ ਕੀ ਹੋਇਆ ਹੈਗਾ, ਹੋ ਜਾਊਗਾ ਜਦੋਂ ਵਿਆਹ ਹੋਣਾ। ਤੁਸੀਂ ਨਾ ਮੈਨੂੰ ਰੋਟੀ ਲਿਆ ਕੇ ਦੇ ਦਿਓ, ਮੈਨੂੰ ਭੁੱਖ ਲੱਗੀ ਪਈ ਆ।
ਉਹ ਰੋਟੀ ਵੀ ਲਿਆ ਦਨੀ ਆ ਪੁੱਤ। ਕਹਿੰਦੇ ਹੁੰਦੇ ਨਾ, ਜਦੋਂ ਧੀ ਜਨਮ ਲੈ ਲੈਂਦੀ ਹੈ, ਮਾਂ ਬਾਪ ਨੂੰ ਤਾਂ ਉਦੋਂ ਤੋਂ ਹੀ ਫਿਕਰ ਪੈ ਜਾਂਦਾ ਹੈ ਕਿ ਸਾਡੇ ਘਰੇ ਧੀ ਹੋ ਗਈ।
ਤੇਰਾ ਬੱਸ ਚੱਲੇ ਨਾ ਮੈਨੂੰ ਹੁਣੀ ਤੋਰ ਦੇ ਘਰੋਂ ਸੱਚੀ।
ਮੈਨੂੰ ਲੱਗਦਾ ਤੂੰ ਤਾਂ ਨਹੀਂ ਮੇਰੀ ਗੱਲ ਤੇ ਆਉਂਦੀ, ਕਹਿੰਦੀ ਬੱਸ ਚੱਲੇ ਹੁਣ ਪੁੱਤ।
ਕੋਈ
ਭਲਾ ਮਨਪ੍ਰੀਤ ਵੀ ਵਿਆਹ ਕੇ ਤੋਰਤੀ, ਕੱਲ ਕਲਾਂ ਨੂੰ ਤੇਰਾ ਵੀ ਹੋ ਜਾਊਗਾ ਰਿਸ਼ਤਾ। ਮੇਰਾ ਕਿਹੜਾ ਮੇਰੀਆਂ ਧੀਆਂ ਤੋਰਨ ਨੂੰ ਜੀ ਕਰਦਾ ਹੈ। ਪਰ ਜਿਹੜੇ ਰੀਤੀ ਰਿਵਾਜ ਬਣੇ ਹੋਏ ਨੇ ਪੁੱਤ, ਉਹਨਾਂ ਨੂੰ ਲੰਘਣਾ ਆਪਾਂ ਕਿਵੇਂ ਕਰ ਸਕਦੇ ਆ?
ਚੱਲ ਕੋਈ ਨਾ ਮੰਮੀ।
ਧੀਆਂ ਦਾ ਤਾਂ ਧੀਆਂ ਤਾਂ ਕਹਿੰਦੇ ਆ ਰਾਜੇ ਰਾਣਿਆਂ ਨੇ ਰੱਖੀਆਂ, ਮੈਂ ਕਿਹਦੀ ਵਿਚਾਰੀ ਆ?
ਚੱਲ ਚੰਗਾ ਮੰਮੀ, ਤੂੰ ਜਾ ਕੇ ਰੋਟੀ ਬਣਾ ਲਾ, ਮੈਂ ਕਰਕੇ ਆ ਜਾਨੀ ਆ ਤਾਂ।
ਇਹ ਤਾਂ ਐਂ ਕਰ, ਚੱਲ ਮੇਰੇ ਤੇ ਰੋਟੀ ਬਣੀ ਪਈ ਆ ਤੇ ਆਹ ਗੋਹਾ ਗੋਹਾ ਤਾਂ ਮੈਂ ਆਪੇ ਕਰ ਲੂੰਗੀ, ਠੀਕ ਹੈ? ਤੂੰ ਗੋਹੇ ਵਿੱਚ ਹੱਥ ਨਾ ਪਾ, ਤੂੰ ਮੇਰੀ ਸੋਹਣੀ ਸੋਹਣੀ ਧੀ, ਤੈਨੂੰ ਮੈਂ ਗੋਹੇ 'ਚ ਥੋੜਾ ਰੋਲਣਾਗਾ। ਦੇਖੀ।
ਚੱਲ ਚੰਗਾ ਮੰਮੀ, ਤੂੰ ਰੋਟੀ ਤਾਂ ਧਰ।
ਮੇਰੀ ਗੱਲ ਸੁਣਦੀ ਹੈ, ਮੈਂ ਤਾਂ ਤੇਰੇ ਬਾਪੂ ਨੂੰ ਇਹੋ ਜਿਹਾ ਰਿਸ਼ਤਾ ਕਹੂੰਗੀ ਨਾ ਵੀ ਮੇਰੀ ਧੀ ਦੇ ਨਾ ਬਸ ਐ ਇਹੋ ਜਿਹੀ ਕੋਠੀ ਭਾਲ ਕੇ ਦੇ, ਭਾਵੇਂ ਚੌਲ ਚੁੱਕ ਚੁੱਕ ਖਾ ਲੈ, ਮੇਰੀ ਤੂੰ ਆ ਗੋਹੇ ਗੂਹੇ ਦੀ ਗੱਲ ਛੱਡ ਤੂੰ। ਮੈਨੂੰ ਤਾਂ ਇੰਨਾ ਚਾਅ ਹੈ ਵੀ ਮੇਰੀ ਸੋਹਣੀ ਜਿਹੀ ਧੀ ਨਾ ਸੋਹਣੀ ਜਿਹੀ ਕੋਠੀ 'ਚ ਵਗ ਜੇ, ਸੋਹਣਾ ਜਿਹਾ ਮੁੰਡਾ ਮਿਲੇ, ਉਹ ਵੀ ਪਿਆਰ ਵਾਲਾ, ਸੱਸ ਸਹੁਰੇ ਵਧੀਆ ਹੋਣ।
ਚੱਲ ਚੰਗਾ ਮੰਮੀ, ਪਰ ਤੂੰ ਨਾ ਹੁਣ ਬਸ ਕਰ, ਹੁਣ ਵਿਆਹ ਵਾਲੀ ਗੱਲਾਂ ਜਿਹੀਆਂ ਨਾ ਕਰਿਆ ਕਰ। ਮੇਰਾ ਨਹੀਂ ਜੀ ਕਰਦਾ ਹੈਗਾ ਇੰਨੀ ਛੇਤੀ ਦੂਰ ਜਾਣ ਦਾ। ਅੱਜ ਆਪਾਂ ਚੱਲੀਏ।
ਚੱਲ ਆ ਜਾ ਫਿਰ।
ਲੈ ਮਨਪ੍ਰੀਤ, ਐ ਲੱਗ ਹੀ ਗਈ ਫਿਰ ਤੂੰ ਕੰਮ ਕਰਨ ਨੂੰ, ਐ ਹਟੀ ਨਹੀਂ ਹੈਗੀ। ਉਹ ਕੋਈ ਨਾ, ਕੰਮ ਤਾਂ ਹੁੰਦੀ ਰਹਿੰਦੀ ਸੀ। ਤੂੰ ਯਾਰ ਸਾਰੀ ਉਮਰ ਪਈ ਆ ਤੇਰੀ ਕੰਮ ਕਰਨ ਦੀ, ਐਨੇ ਆਰਾਮ ਕਰ ਲੈਂਦੀ।
ਜਾਸ, ਆਰਾਮ ਕਰਨ ਨੂੰ ਲੈ ਦੱਸ ਮੈਨੂੰ ਕੀ ਹੋਣ ਲੱਗਿਆ ਹੈਗਾ? ਫੇਰ ਕੀ ਆ, ਨਾਲੇ ਜੇ ਮੈਂ ਨਹੀਂ ਇਸ ਘਰ 'ਚ ਹੁਣ ਕੰਮ ਕਰੂੰਗੀ ਤੇ ਹੋਰ ਕਰੂਗਾ ਕੌਣ? ਮੇਰੇ ਤੋਂ ਬਿਨਾਂ ਇਸ ਘਰ 'ਚ ਕੰਮ ਕਰਨ ਵਾਲਾ ਹੈਗਾ ਹੀ ਕੌਣ ਹੈ?
ਮੰਮੀ, ਡੈਡੀ ਕਿੱਥੇ ਆ?
ਹਾਂ ਪੁੱਤ। ਡੈਡੀ ਤਾਂ ਪੁੱਤ ਤੇਰਾ ਬਾਗਲ 'ਚ ਹੋਊਗਾ, ਸੰਨੀ ਸਪਟਾ ਕਰਦਾ ਹੋਊਗਾ ਮੈਂ ਸਾਨੂੰ, ਹੋਰ ਉਹਨੇ ਕਿੱਥੇ ਜਾਣਾ।
ਮੰਮੀ, ਮੈਂ ਲੇਟ ਹੋਈ ਜਾਨੀ ਆਂਗੀ।
ਲੇਟ ਹੋਈ ਜਾਨੀ ਆ ਨਾ, ਪਹਿਲਾਂ ਤਿਆਰ ਹੋ ਜਾ ਕਰ। ਕੀ ਕਰਦੀ ਸੀ ਤੂੰ?
ਉਹ ਸਿਰ ਵੀ ਵਾਹੁਣਾ ਸੀ, ਉੱਤੇ ਮੈਂ ਕੱਪੜੇ ਧੋ ਕੇ ਰੱਖਿਆ ਗੇ, ਤੁਸੀਂ ਸੁੱਕਣੇ ਪਾ ਦਿਓ ਬਸ।
ਕੋਈ ਨਾ, ਕੱਪੜੇ ਤਾਂ ਮੈਂ ਆਪ ਹੀ ਧੋ ਲਾਂਦੀ, ਤੂੰ ਕਾਹਨੂੰ ਕੱਪੜੇ ਦਾ ਕੰਮ ਛੇੜਦੀ ਹੁੰਦੀ ਆ, ਪੰਗਾ ਲੈ ਲੈਣੀ ਆ।
ਚੱਲ ਕੋਈ ਨਹੀਂ ਮੰਮੀ, ਤੇਰਾ ਹੀ ਕੰਮ ਸੌਖਾ ਕੀਤਾ ਸੀ, ਹੁਣ ਮੈਂ ਜਾਨੀ ਆ, ਲੇਟ ਹੋ ਰਹੀ ਆ ਫਿਰ।
ਬਸ ਪਹਿਲਾਂ ਤਾਂ ਤੂੰ ਇੱਥੇ ਟਾਈਮ ਲਾਈ ਜਾਨੀ ਆ, ਕਰ ਲੈ ਬਾਹ ਕਰ ਲੈ। ਘਰ ਦੇ ਕੰਮਾਂ ਦਾ ਪੁੱਤ ਫਿਕਰ ਨਾ ਕਰਿਆ ਕਰੇ, ਤਾਂ ਮੈਂ ਆਪੇ ਕਰ ਲਿਆ ਕਰੂੰ। ਟਾਈਮ ਨਾਲ ਤੂੰ ਆਪਦੇ ਕਾਲਜ ਵਗ ਜਾ ਕਰ, ਠੀਕ ਹੈ?
ਕੋਈ ਨਹੀਂ ਮੰਮੀ, ਜਾਨੀ ਆ ਮੈਂ।
ਹਾਂ ਚੰਗਾ, ਵਗ ਜਾ। ਜੋਤ ਬੇ ਜੋਤ ਵੇ ਪੁੱਤ।
ਹਾਂ ਬੇ।
ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਤੇਰਾ ਬਾਪੂ ਤਾਂ ਵਗ ਗਿਆ ਕੁੜੀ ਨੂੰ ਛੱਡਣ, ਤੂੰ ਜਾ ਕੇ ਮੈਸਾਂ ਦਾ ਆਪ ਕਰ ਲੈ ਕੰਮ ਧੰਦਾ ਮਾੜਾ ਮੋਟਾ।
ਮੈਂ ਤਾਂ ਖੇਤ ਗੇੜਾ ਮਾਰ ਕੇ ਆਉਂਦਾ ਸੀ।
ਉਹ ਮੈਸਾਂ ਦਾ ਕਰ ਲੈ, ਖੇਤ ਗੇੜਾ ਮਾਰ ਕੇ ਆਉਂਦਾ ਸੀ।
ਚੱਲ ਕੋਈ ਨਾ, ਫਿਰ ਮੈਂ ਪਹਿਲਾਂ ਮੈਸਾਂ ਦਾ ਨਿਬੇੜਦਾ ਨਾ।
ਪਹਿਲਾਂ ਮੈਸਾਂ ਦਾ ਨਿਬੇੜ ਦੇ ਪੁੱਤ, ਖੇਤ ਫੇਰ ਵਗ ਜੀ। ਤੇਰਾ ਬਾਪੂ ਕੁੜੀ ਨੂੰ ਛੱਡਣ ਗਿਆ।
ਕੋਈ ਨਾ, ਕੋਈ ਨਾ।
ਮੈਂ ਨਾਲ ਮੈਂ ਤੈਨੂੰ ਐਂ ਕਹਿੰਦੀ ਸੀ ਪੁੱਤ, ਪੀਣਾ ਪਿਹਾ ਲਿਆਉਂਦਾ, ਆਟਾ ਮੁੱਕਿਆ ਪਿਆ।
ਕਰਿਆ ਪਿਆ ਪੀਣਾ?
ਪੀਣਾ ਕਰਿਆ ਪਿਆ ਮੇਰਾ ਪੁੱਤ, ਪਹਿਲਾਂ ਡੰਗਰਾਂ ਪਸ਼ੂਆਂ ਦਾ ਕਰਕੇ ਨਾ ਫਿਰ ਤੂੰ ਪੀਣਾ ਪਿਹਾ ਲਿਆ।
ਠੀਕ ਆ ਠੀਕ ਆ, ਮੈਂ ਨਿਬੇੜਦਾ ਕੰਮ ਜਾਂ ਫਿਰ ਪਹਿਲਾਂ।
ਹੋਰ ਫਿਰ ਮੈਂ ਆਂਢ ਗੁਆਂਢ ਕਿਹਦੇ ਧਾਰੇ ਨੂੰ ਫਿਰੂੰਗੀ?
ਕੋਈ ਨਾ ਕੋਈ ਨਾ ਬੇਬੇ।
ਪਹਿਲਾਂ ਆਟਾ ਅਗਲੇ ਤੋਂ ਲੈ ਕੇ ਆਓ, ਫਿਰ ਅਗਲੇ ਨੂੰ ਫੜਾ ਕੇ ਆਓ। ਭਾਈ ਮੇਰਾ ਤਾਂ ਨਹੀਂ ਇਹ ਸੁਭਾਅ ਹੈਗਾ ਪਹਿਲੇ ਦਿਨ ਹੀ ਵੀ ਚੱਲ ਆਪਦਾ ਪਹਿਲਾਂ ਹੀ ਪਿਹਾ ਲੈਂਦੀ ਆ ਮੈਂ ਤਾਂ ਆਟਾ।
ਇੰਨਾ ਦਿਨ ਚੜਿਆ ਆ, ਆ ਜਵਾਕ ਜਿਹਾ ਹਜੇ ਉੱਠਿਆ ਹੀ ਨਹੀਂ ਹੈਗਾ, ਇਹਦਾ ਵੀ ਸਰਿਆ ਹੀ ਪਿਆ। ਜੇ ਤਾਂ ਨਾ ਚਾਹ ਬਣਾਉਣ ਸਾਰ ਠਾ ਦਿਆਂ ਠਾ ਦਿਆਂ, ਨਹੀਂ ਤਾਂ ਪਿਆ ਹੀ ਰਹਿੰਦਾ। ਮੈਨੂੰ ਤਾਂ ਐਂ ਸੋਚ ਵੜ ਵੜ ਖਾਈ ਜਾਂਦੀ ਹੈ ਵੀ ਇਹਦਾ ਵਿਆਹ ਤੋਂ ਮਗਰੋਂ ਕੀ ਬਣੂਗਾ, ਕਿਵੇਂ ਘਰ ਚੱਲੂਗਾ ਇਹਦਾ। ਚੱਲ ਦੇਖਦੀ ਆਂ, ਚਾਹ ਬਣਾ ਕੇ ਲੈ ਕੇ ਜਾਨੀ ਆ। ਬੇ ਕਾਲੇ, ਬੇ ਮੁੰਡਿਆ, ਬੇ ਕਾਲੇ, ਬੇ ਮੁੰਡਿਆ, ਲੈ ਜਮਾ ਨਹੀਂ ਬੋਲਦਾ। ਜੇ ਤਾਂ ਮੈਂ ਠਾ ਦਿਆਂ ਠਾ ਦਿਆਂ, ਨਹੀਂ ਜਮਾ ਨਹੀਂ ਆਪ ਦੇ ਆਪ ਉੱਠਦਾ। ਵੀ ਆਹ ਉਮਰ ਤੇਰੀ ਇੱਥੇ ਸੌਣ ਦੀ ਹੈ, ਹੁਣ ਕੋਈ ਕੰਮ ਧੰਦਾ ਨਹੀਂ ਕਰਨਾ ਹੈਗਾ, ਕੀ ਬਣੂ ਤੇਰਾ? ਠਾਉਣੀ ਆ, ਫੜ ਕੇ ਠਾਉਣਾ ਪਊ। ਹਾਏ, ਮੈਂ ਬਾਜਾਂ ਮਾਰੀ ਜਾਂਦੀ ਆ, ਆਪ ਪਤਾ ਨਹੀਂ ਕਿਹੜੇ ਵੇਲੇ ਉੱਠ ਕੇ ਲੰਘ ਗਿਆ। ਲੈ ਦੱਸ ਕੀ ਬਣੂ ਇਹ ਮੁੰਡੇ ਦਾ, ਨਾ ਦੱਸ ਕੇ ਜਾਵੇ, ਨਾ ਕੁਛ ਕਹਿ ਕੇ ਜਾਵੇ, ਨਾ ਚਾਹ ਪੀ ਕੇ ਗਿਆ ਹੈਗਾ। ਕੀ ਕਰਾਂ ਮੈਂ ਇਹ ਮੁੰਡੇ ਦਾ, ਕੋਈ ਕੰਮ ਧੰਦਾ ਨਹੀਂ ਕਰਨਾ ਹੈਗਾ। ਸਵੇਰੇ ਸਵੇਰੇ ਹੁਣ ਕਿਹਦੇ ਕੋਲੇ ਵਗ ਗਿਆ, ਕਿੱਥੇ ਵਗ ਗਿਆ? ਚੱਲ ਦੇਖਦੀ ਆ, ਕਿਸੇ ਮੁੰਡੇ ਕੋਲੇ ਜਾ ਵੜਿਆ ਹੋਊਗਾ। ਤਪਾ ਲਈ ਇਹ ਮੁੰਡੇ ਨੇ ਤਾਂ ਮੈਂ।
ਲੈ, ਅੱਜ ਤਾਂ ਇਹ ਵੀ ਨਹੀਂ ਆਇਆ ਹੈਗਾ। ਇੱਕ ਤਾਂ ਮੈਂ ਇਹਦੇ ਕਰਕੇ ਲੇਟ ਆਈ ਹਾਂ ਜਾਣ ਕੇ, ਹੁਣ ਪਤਾ ਨਹੀਂ ਬੱਸ ਵੀ ਆਊਗੀ ਕਿ ਨਾ।
ਲੈ ਓਏ, ਅੱਜ ਫੇਰ ਉਹ ਬੈਠੀ ਹੈਗੀ। ਅੱਜ ਤਾਂ ਮੇਰੇ ਕੋਲ ਕੋਈ ਬਹਾਨਾ ਵੀ ਨਹੀਂ ਹੈਗਾ ਗੱਲ ਕਰਨ ਦਾ। ਚੱਲ ਐਵੇਂ ਕਰਦਾ, ਕੱਲ ਵਾਂਗੂ ਜਾ ਕੇ ਕੋਲ ਖੜ ਜਾਣਾ। ਬਹਾਨਾ ਤਾਂ ਕੱਲ ਵੀ ਨਹੀਂ ਸੀ, ਆਪ ਹੀ ਬਣ ਜਾਣਾ ਹੁੰਦਾ। ਹਾਂਜੀ, ਕਿਵੇਂ ਹੋ?
ਮੈਂ ਵਧੀਆ, ਤੁਸੀਂ ਦੱਸੋ?
ਮੈਂ ਵੀ ਵਧੀਆ। ਮੈਨੂੰ ਐਵੇਂ ਕਿਉਂ ਲੱਗ ਰਿਹਾ ਜਿਵੇਂ ਅੱਜ ਤੁਹਾਡੀ ਬੱਸ ਫੇਰ ਲੰਘ ਗਈ ਹੁੰਦੀ ਆ?
ਨਹੀਂ ਨਹੀਂ, ਹਲੇ ਆਉਂਦੀ ਹੋਊਗੀ, ਮੈਂ ਵੀ ਉਡੀਕ 'ਚ ਹੀ ਬੈਠੀ ਹਾਂ।
ਉਹ ਤੁਸੀਂ ਟਾਈਮ ਤਾਂ ਦੇਖ ਲਓ, ਅੱਜ ਦਾ ਕੱਲ ਨੂੰ ਵੀ 10 ਮਿੰਟ ਜ਼ਿਆਦਾ ਹੀ ਹੋ ਗਏ ਨੇ।
ਅੱਛਾ, ਫਿਰ ਹੁਣ ਮੈਂ ਤਾਂ ਲੇਟ ਹੋ ਜਾਊਂਗੀ।
ਤੁਸੀਂ ਐਵੇਂ ਕਰੋ, 10-15 ਮਿੰਟ ਨਾ ਅਗਲੀ ਬੱਸ ਆਉਣ ਤੱਕ ਉਡੀਕ ਕਰ ਲਓ।
10-15 ਮਿੰਟ ਤੱਕ ਤਾਂ ਮੇਰਾ ਪੇਪਰ ਹੀ ਸ਼ੁਰੂ ਹੋ ਜਾਣਾ, ਹੁਣ ਤਾਂ ਘਰੇ ਵੀ ਨਹੀਂ ਜਾ ਸਕਦੀ ਵੀ ਘਰੋਂ ਕੋਈ ਛੱਡ ਦਿੰਦਾ।
ਉਹ ਹੁਣ ਫਿਰ ਆਪਾਂ ਕੀ ਕਰੀਏ?
ਜੇ ਤੁਸੀਂ ਮੈਨੂੰ ਛੱਡਿਆ ਹੋ ਕੱਲ੍ਹ ਵਾਂਗੂ।
ਕੋਈ ਹਾਂ, ਅੱਛਾ, ਮੇਰੇ ਤਾਂ ਲੈ ਦਿਮਾਗ 'ਚ ਨਿਕਲ ਗਿਆ। ਚਲੋ ਤੁਹਾਨੂੰ ਮੈਂ ਛੱਡ ਆਉਣਾ, ਆ ਚੱਲੀਏ ਫਿਰ।
ਹਾਂ, ਨਾਲੇ ਮੈਂ ਟਾਈਮ ਤੇ ਪੇਪਰ ਦੇ ਦੂੰਗੀ।
ਆ ਜਾਓ ਜੀ, ਆ ਜਾਓ। ਲਓ ਜੀ, ਆ ਗਿਆ ਤੁਹਾਡਾ ਕਾਲਜ। ਉਹ ਇੱਕ ਗੱਲ ਸੁਣ ਕੇ ਜਾ।
ਹਾਂ।
ਉਹ ਜਾਣ ਜਾਣ ਕੇ ਬੱਸਾਂ ਨਾ ਲੰਘਾਇਆ ਕਰ ਤੂੰ।
ਲੈ, ਮੈਂ ਕਿਉਂ ਜਾਣ ਕੇ ਲੰਘਾਈ ਆ? ਉਹ ਤਾਂ ਬੱਸ ਹੀ ਲੇਟ ਸੀ।
ਉਹ ਮੈਨੂੰ ਪਤਾ ਹੈਗਾ, ਮੈਂ ਤੈਨੂੰ ਲੁੱਕ ਕੇ ਦੇਖ ਰਿਹਾ ਜੀ, ਮੈਂ ਬੱਸ ਜਾਣ ਕੇ ਲੰਘਾਈ ਸੀ।
ਲੈ, ਤੂੰ ਕਿਉਂ ਮੈਨੂੰ ਲੁੱਕ ਕੇ ਦੇਖ ਰਿਹਾ ਸੀ?
ਉਹ ਤਾਂ ਮੈਂ
ਦੱਸ ਹੁਣ।
ਉਹ ਬੱਸ ਕੁਛ ਨਹੀਂ ਯਾਰ, ਕੱਲ ਤੈਨੂੰ ਦੇਖ ਕੇ ਚੰਗਾ ਲੱਗਿਆ ਤਾਂ ਦੇਖ ਰਿਹਾ ਸੀਗਾ।
ਅੱਛਾ, ਫਿਰ ਵੀ ਕਿਉਂ ਦੇਖ ਰਿਹਾ ਸੀ?
ਬਸ ਤੈਨੂੰ ਕਹਿੰਦਾ ਚੰਗਾ ਲੱਗਿਆ। ਨਾਲੇ ਤੂੰ ਬੱਸਾਂ ਹੁਣ ਜਾਣ ਕੇ ਲੰਘਾਇਆ ਨਾ ਕਰ, ਬੱਸ ਤੇ ਚੜ੍ਹ ਕੇ ਆ ਜਾ ਕਰ।
ਲੈ, ਉਹ ਯਾਰ ਪਹਿਲੀ ਬੱਸ 'ਚ ਨਾ ਬਾਹਲੀ ਭੀੜ ਜਿਹੀ ਸੀਗੀ, ਫਿਰ ਮੈਂ ਸੋਚਿਆ ਅਗਲੀ ਬੱਸ ਤੇ ਚੱਲ ਜੂੰਗੀ।
ਤੂੰ ਤਾਂ ਐਂ ਕਰਦੀ ਹੈਗੀ ਜਿਵੇਂ ਮੈਂ ਕੁਝ ਦੇਖਿਆ ਨਾ ਹੋਵੇ। ਮੈਂ ਸਾਰਾ ਦੇਖਿਆ ਜੀ, ਉਹ ਬੱਸ 'ਚ ਤਾਂ ਜਾਣੀ ਦਸ ਸੀਗੇ।
ਉਹ ਨਹੀਂ ਯਾਰ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਚਲ ਮੈਂ ਨਾ ਜਾਂਦੀ ਹਾਂ, ਲੇਟ ਹੋ ਜਾਊਂਗੀ ਪੇਪਰ ਲਈ।
ਦੇਖ, ਜਾਣ ਜਾਣ ਕੇ ਬੱਸਾਂ ਲੰਘਾਉਂਦੀ ਆ ਤੇ ਹੁਣ ਮੈਨੂੰ ਝੂਠ ਬੋਲਦੀ ਹੈਗੀ। ਇੱਕ ਗੱਲ ਤਾਂ ਹੈਗੀ ਆ, ਪਿਆਰ ਤਾਂ ਇਹ ਵੀ ਮੈਨੂੰ ਕਰਦੀ ਹੈਗੀ, ਪਰ ਬਸ ਕਹਿਣ ਜੇ ਤੋਂ ਡਰਦੀ ਆ। ਉਹ ਚੱਲ ਕਾਲਿਆ, ਆਪਾਂ ਵੀ ਘਰੇ ਚੱਲੀਏ ਫਿਰ, ਬੇਬੇ ਤੋਂ ਵੀ ਜਾ ਕੇ ਹੁਣ ਗਾਲਾਂ ਖਾਣੀਆਂ ਨੇ।
ਲੈ ਆ ਗਿਆ। ਮੈਨੂੰ ਤੇਰੇ ਤੜਕੇ ਦੀ ਸੋਚ ਲੱਗੀ ਪਈ ਐ, ਦੱਸ ਕੇ ਤਾਂ ਵਗ ਜਾ ਕਰ ਕਿੱਥੇ ਜਾਣਾ ਹੁੰਦਾ, ਕਿੱਧਰ ਵਗ ਗਿਆ ਸੀ?
ਉਹ ਮੈਂ ਕਿੱਧਰ ਜਾਣਾ ਗਾ ਬੇਬੇ, ਉਹ ਆ ਭਾਬੀ ਕਹਿੰਦੀ ਜਵਰਾਜ ਨੂੰ ਛੱਡ ਕੇ ਆ ਜਾ, ਮੈਂ ਉਹਨੂੰ ਛੱਡਣ ਵਗ ਗਿਆ ਸੀਗਾ। ਉਹ ਬਾਈ ਹੈ ਨਹੀਂ ਸੀ।
ਤੇ ਮੈਨੂੰ ਤਾਂ ਦੱਸ ਜਾਂਦਾ, ਮੈਂ ਝਾਕੀ ਜਾਂਦੀ ਆ ਬਾਹਰ, ਕਹਿੰਦੀ ਵੀ ਪਤਾ ਨਹੀਂ ਕਿੱਧਰ ਵਗ ਗਿਆ।
ਉਹ ਚੱਲ ਚੰਗਾ ਬੇਬੇ, ਉਹ ਗਲਤੀ ਹੋ ਗਈ, ਦੱਸ ਕੇ ਨਹੀਂ ਗਿਆ ਹੈਗਾ।
ਚੰਗਾ ਆ ਜਾ ਫਿਰ ਰੋਟੀ ਖਾ ਲੈ।
ਉਹ ਰੋਟੀ ਦਾ ਬੇਬੇ ਵਾਲੇ ਭੁੱਖ ਨਹੀਂ ਹੈਗੀ, ਜਦੋਂ ਮੈਨੂੰ ਭੁੱਖ ਹੋਈ ਮੈਂ ਆਪੇ ਹੀ ਖਾ ਲੂੰਗਾ।
ਮੈਂ ਤਾਂ ਕਹਿੰਦੀ ਆ ਖਾ ਲੈਂਦਾ। ਨਾਲੇ ਉਰੇ ਆ ਮੇਰੀ ਗੱਲ ਸੁਣ।
ਉਹ ਹਾਂ ਦੱਸ ਬੇਬੇ ਕੀ ਗੱਲ ਆ?
ਉਹ ਤੇਰੀ ਮਾਸੀ ਦਾ ਫੋਨ ਆਇਆ ਸੀ, ਜੇ ਕਹੇ ਤਾਂ ਮੈਂ ਜਾਇਆ ਮੈਂ ਉਹਦੇ ਕੋਲੇ।
ਜਾਇਆ ਬੇਬੇ, ਲੈ ਇਹ ਵੀ ਕੋਈ ਪੁੱਛਣ ਵਾਲੀ ਗੱਲ ਆ ਗਈ, ਤੂੰ ਲਾਇਆ ਉੱਥੇ 2 ਦਿਨ ਲਾ ਕੇ ਉਹਨੇ ਜਿਹੜੇ।
ਵੇ 2 ਦਿਨ ਤਾਂ ਕਿਹੜੇ, ਮੈਨੂੰ ਫਿਰ ਤੇਰੀ ਰੋਟੀ ਦੀ ਸੋਚ ਹੋ ਜਾਂਦੀ ਹੈ, ਤੂੰ ਰੋਟੀ ਕਿੱਥੇ ਖਾਵੇਂਗਾ ਤੂੰ?
ਰੋਟੀ ਦੀ ਸੋਚ ਨਾ ਕਰਿਆ ਕਰ ਬੇਬੇ, ਰੋਟੀ ਤਾਂ ਮੈਂ ਜਾ ਕੇ ਉੱਥੇ ਗੁਰੀ ਕੋਲੇ ਖਾ ਆਉਂਗਾ, ਨਹੀਂ ਫਿਰ ਭਾਬੀ ਹੈਗੀ ਆ ਉਹ ਦੇ ਦੂਗੀ ਰੋਟੀ ਤਾਂ ਮੈਨੂੰ, ਤੂੰ ਜਾਇਆ ਉੱਥੇ।
ਚੱਲ ਠੀਕ ਹੈ, ਨਾਲੇ ਮੈਂ ਤੇਰੇ ਵਿਆਹ ਦੀ ਗੱਲ ਕਰ ਆਉਂਗੀ ਉਹਦੇ ਨਾਲ।
ਉਹ ਵਿਆਹ ਦੀ ਗੱਲ ਕਿਉਂ ਕਰਦੇ ਆ ਬੇਬੇ, ਨਾਲੇ ਤੇਰੇ ਵਾਸਤੇ ਤਾਂ ਮੈਂ ਆਪ ਨੂੰ ਲੱਭੂੰਗਾ ਤੇਰੀ।
ਲੈ ਦੇਖ ਲੈ, ਤੈਨੂੰ ਮੈਂ ਹੀ ਥਾਈਆਂ ਮਸ਼ਕਰੀਆਂ ਕਰਨ ਨੂੰ, ਮਾਂ ਨਾਲ ਹੀ ਮਸ਼ਕਰੀਆਂ ਕਰੀ ਜਾਇਆ ਕਰ ਤੂੰ।
ਓਏ ਨਹੀਂ ਬੇਬੇ, ਮਸਕਰੀਆਂ ਨਹੀਂ ਕਰਦਾ ਹੈਗਾ, ਤੈਨੂੰ ਸੱਚ ਦੱਸਾਂ ਇੱਕ ਕੁੜੀ ਜੀ ਪਸੰਦ ਆ ਰਹੀ ਹੈਗੀ ਮੈਨੂੰ, ਜੇ ਤੂੰ ਕਹਿਣੀ ਹੈਗੀ ਤਾਂ ਤੇਰੇ ਨਾਲ ਗੱਲ ਕਰਵਾ ਦਿੰਦਾ ਮੈਂ।
ਵੇ ਗੱਲ ਤਾਂ ਕਰਾ ਦੇਂਗਾ, ਚੱਲ ਠੀਕ ਹੈ, ਕਿਤੇ ਕਿਸੇ ਦੀ ਧੀ ਭੈਣ ਨਾਲ ਨਾ ਆ 4 ਦਿਨ ਗੱਲਾਂ ਕਰਕੇ ਨਾ ਛੱਡਦੀ।
ਉਹ ਨਹੀਂ ਬੇਬੇ, ਐਵੇਂ ਨਹੀਂ ਆਪਾਂ ਕਰਦੇਗੇ, ਜੇ ਹੁਣ ਆਪਾਂ ਉਹਨਾਂ ਪਿਆਰ ਕਰਿਆਗਾ ਤਾਂ ਘਰੇ ਵਿਆਹ ਕੀ ਲੈ ਕੇ ਆਵਾਂਗੇ, ਤੇਰੀ ਨੂੰਹ ਬਣਾਉਂਗਾ ਦੇਖੀ ਮੈਂ।
ਚੱਲ ਠੀਕ ਹੈ ਪੁੱਤ, ਮੈਨੂੰ ਤਾਂ ਕੋਈ ਇਤਰਾਜ਼ ਨਹੀਂ ਹੈਗਾ ਤੇਰੇ ਵਿਆਹ ਤੇ, ਵਧੀਆ ਗੱਲ ਹੈ, ਤੂੰ ਆਪਦੇ ਪਸੰਦ ਦਾ ਕਰਾ ਲੇਗਾ। ਲੈ ਚੰਗਾ ਫਿਰ ਆ ਮੈਂ ਨਿਬੇੜ ਦਿਆਂ ਕੰਮ ਤੇ ਮੈਨੂੰ ਬੱਸ ਚੜਾਇਆ ਹੀ, ਮੈਂ ਮੁੜ ਆਊਂ ਫਿਰ।
ਠੀਕ ਹੈ ਬੇਬੇ, ਤੂੰ ਐਂ ਕਰ ਕੰਮ ਧੰਦਾ ਨਿਬੇੜ ਲਾ, ਅੱਜ ਹੁਣ ਤਾਂ ਰਾਤ ਲਾਇਆ ਹੀ ਉੱਥੇ 1-2 ਦਿਨ ਕਿਤੇ ਜਾ ਕੇ ਉੱਥੇ ਮੁੜਿਆ ਮੈਂ।
ਚੱਲ ਠੀਕ ਹੈ ਚੰਗਾ।
ਹਾਂ ਤੇ ਨਿਬੇੜ ਲਾ ਕੰਮ ਫਿਰ, ਤੇਰੀ ਬੱਸ ਕਰਨੀ, ਮੈਨੂੰ ਪਤਾ ਇਸ ਵਾਰ ਤੂੰ ਲੇਟ ਹੋ ਜਾਣੀ ਹੈਗੀ।
ਚੰਗਾ। ਨਹੀਂ ਹੁਣ ਨਹੀਂ ਲੇਟ ਹੁੰਦੀ, ਬਸ ਮੈਂ ਹੁਣ ਹੋ ਜਾਂਦੀ ਆ ਤਿਆਰ, ਤੇ ਤੂੰ ਨਾ ਕਿਧਰੇ ਰਿਸਕ ਜੀ।
ਉਹ ਨਹੀਂ ਬੇਬੇ, ਮੈਂ ਤਾਂ ਘਰੇ ਹੀ ਆਗਾ।
ਚੰਗਾ ਵੇ ਆ ਜਾ ਕਾਲੇ ਪੁੱਤ।
ਉਹ ਆ ਗਿਆ ਬੇਬੇ।
ਆ ਜਾ ਆ ਜਾ ਕਿਰਾ।
ਚਲ ਆ ਜਾ।
ਚੱਲ ਗੌਰ ਨਾਲ ਰਹੀਂ ਘਰੇ।
ਉਹ ਕੋਈ ਗੱਲ ਨਹੀਂ ਬੇਬੇ, ਸੋਚ ਨਾ ਕਰ, ਤੂੰ ਹੀ ਕਿਉਂ ਫਿਕਰ ਕਰੀ ਜਾਂਦੀ ਹੈਗੀ।
ਆਹੋ। ਕਿਤੇ ਘਰ ਛੱਡ ਸੁੰਨਾ ਛੱਡ ਕੇ ਨਾ ਵਗ ਜੀ ਕਿਸੇ ਪਾਸੇ, ਜਿਵੇਂ ਆਹ ਮੇਰੇ ਹੁੰਦੇ ਤੁਰ ਜਾਨਾ।
ਨਹੀਂ ਜਾਂਦਾ ਬੇਬੇ, ਹੁਣ ਜੇ ਕੋਈ ਕੰਮ ਹੋਊਗਾ ਫਿਰ ਤਾਂ ਜਾਣਾ ਹੀ ਪਊਗਾ।
ਚੰਗਾ ਆ ਕਤੂਰੀ ਜੀ ਨੂੰ ਟਾਈਮ ਨਾਲ ਰੋਟੀ ਪਾ ਦਿਆ ਕਰੀ ਨਾਲੇ।
ਕੋਈ ਨਾ, ਆਪੇ ਹੀ ਪਾ ਦੂੰਗਾ ਮੈਂ।
ਕਿੰਨੀ ਹਵਾ ਵਗੀ ਜਾਂਦੀ ਆ।
ਉਹ ਲੈ ਆ ਗਈ ਮਨਪ੍ਰੀਤ ਤੂੰ?
ਹਾਏ ਹਾਏ, ਮਸਾਂ ਕੰਮ ਨਿਬੜਿਆ ਮੇਰੇ ਤਾਂ ਜੱਸ, ਅੰਦਰ ਤਾਂ ਬਾਹਲੀ ਠੰਡ ਹੈ।
ਹੋਰ ਠੰਡ ਤਾਂ ਬਾਹਲੀ ਅੰਦਰ ਮਨਪ੍ਰੀਤ, ਤੂੰ ਵਧੀਆ ਰਹੀ, ਧੁੱਪੇ ਆ ਗਈ ਯਾਰ। ਕੰਮ ਨਿਬੇੜ ਲਏ ਸਾਰੇ ਹੈਂ?
ਹਾਂ, ਕੰਮ ਮੇਰੇ ਸਾਰੇ ਨਿਬੜ ਗਏ, ਬਸ ਕੱਪੜੇ ਧੋਣ ਵਾਲੇ ਰਹਿੰਦੇ ਨੇ। ਮੈਂ ਤੁਹਾਨੂੰ ਕਹਿੰਦੀ ਸੀ ਤੁਸੀਂ ਨਹਾ ਲੈਂਦੇ, ਆ ਵੀ ਫੜਾ ਦਿਓ।
ਉਹ ਕੋਈ ਨਾ ਮਨਪ੍ਰੀਤ, ਨਹਾ ਤਾਂ ਮੈਂ ਲਊਂਗਾ ਯਾਰ। ਸੱਚ ਬਾਪੂ ਮੈਨੂੰ ਐਂ ਕਹਿੰਦੇ ਸੀ ਸਵੇਰੇ ਵੀ ਤੂੰ ਮਨਪ੍ਰੀਤ ਨੂੰ ਮਿਲਾ ਲਿਆਉਂਦਾ ਜਾ ਕੇ, ਫਿਰ ਮੈਂ ਚੱਲੀਏ ਆਪਾਂ ਵਾਂ।
ਉਹ ਕੋਈ ਗੱਲ ਨਹੀਂ ਜੱਸ, ਹਜੇ ਕੀ ਆ, 2-4 ਦਿਨ ਤਾਂ ਹੋਏ ਅੱਜ ਮੈਨੂੰ ਇੱਥੇ ਆਈ ਨੂੰ। ਕੋਈ ਗੱਲ ਨਹੀਂ, ਆਪਾਂ 5-7 ਦਿਨਾਂ ਤੱਕ ਦੇਖ ਲਾਂਗੇ।
ਉਹ ਪਤਾ ਮਨਪ੍ਰੀਤ, ਗੱਲ ਇਹ ਆ ਨਾ, ਆਪਾਂ ਵਿਆਹ ਤੋਂ ਬਾਅਦ ਯਾਰ ਮਿਲਣੀ ਵੀ ਨਹੀਂ ਕਰੀ ਹੈਗੀਆਂ ਨਾ, ਮੁੜ ਕੇ ਤੂੰ ਗਈਆਂ।
ਜੱਸ, ਜੇ ਤੁਸੀਂ ਕੋਈ ਆਪਦਾ ਕੰਮ ਕਰਨਾ ਨਾ, ਤੁਸੀਂ ਪਹਿਲਾਂ ਉਹ ਕਰ ਲਓ। ਕੋਈ ਗੱਲ ਨਹੀਂ, ਮੇਰਾ ਕੀ ਆ, ਤੁਸੀਂ ਡੈਡੀ ਨੂੰ ਫੋਨ ਲਾ ਦਿਓ ਜਾਂ ਵੀਰੇ ਨੂੰ ਫੋਨ ਲਾ ਦਿਓ, ਉਹ ਆ ਕੇ ਆਪੇ ਲੈ ਜਾਣਗੇ ਮੈਨੂੰ।
ਉਹ ਫ੍ਰੀ ਸੀ ਮਨਪ੍ਰੀਤ, ਹੁਣ ਮੈਂ ਉਦੋਂ ਬਾਅਦ ਹੀ ਕੰਮ ਕਰਦੇ ਆ, ਫਿਰ ਮੈਂ ਕਣਕ ਰਮਾਉਣੀ, ਫਿਰ ਰਿਆਂ ਸਪਰੇਆਂ ਦਾ ਹੋ ਜੂ ਕੰਮ। ਹੁਣ ਫ੍ਰੀ ਆ, ਮੈਂ ਕਿਹਾ ਬਾਅਦ ਚੱਲਦੇ ਆ ਫਿਰ ਆਪਾਂ।
ਜੇ ਆਪਾਂ ਗਏ ਫਿਰ ਬਾਪੂ ਜੀ ਦਾ ਔਖਾ ਨਹੀਂ ਹੋ ਜਾਊਗਾ?
ਲੈ
ਫਿਰ ਘਰੇ ਕੰਮ ਦਾ ਕਿਵੇਂ ਸਰੂਗਾ?
ਲੈ ਕਰਨਾ ਕੀ ਆਪਾਂ, ਬਾਪੂ ਵਾਸਤੇ ਰੋਟੀਆਂ ਲਾ ਕੇ ਵਗ ਜਾਂਗੇ ਸਵੇਰੇ, ਸ਼ਾਮ ਨੂੰ ਆਪਾਂ ਮੁੜ ਆਵਾਂਗੇ।
ਚੱਲ ਫਿਰ ਦੇਖਦੇ ਆਂ, ਲਾਉਣੀ ਆ ਫਿਰ ਮੈਂ ਮੰਮੀ ਨੂੰ ਫੋਨ ਵੀ ਅਸੀਂ ਆਉਂਦੇ ਆ।
ਹਾਂ, ਤੁਸੀਂ ਮੰਮੀ ਨੂੰ ਫੋਨ ਕਰਕੇ ਦੇਖੋ ਕੀ ਕਹਿੰਦੇ ਫਿਰ।
ਚੱਲ ਫਿਰ ਮੈਂ ਲਾ ਹੀ ਦਿੰਦੀ।
ਹਾਂ ਲੈ, ਮੇਰੇ ਵਾਲੇ ਤੋਂ ਹੀ ਲਾ ਲਓ ਪੈਸੇ। ਮੈਂ ਤਾਂ ਹਿਸਾਬ ਕਿਤਾਬ ਜਿਹਾ ਕਰਨ ਲੱਗ ਰਹੀ, ਮੈਂ ਕਿਹਾ ਚੱਲ ਮੈਂ ਦੇਖ ਲਾਂ ਕਿਹਦੇ ਪੈਸੇ ਦੇਣੇ ਆ।
ਲੈ ਯਾਰ, ਕਿੱਧਰ ਜਾ ਰਹੇ ਨੇ ਸਾਰੇ? ਵੀਰੇ ਨੂੰ ਫੋਨ ਲਾਇਆ, ਉਹਨੇ ਨੀ ਚੱਕਿਆ, ਮੰਮੀ ਨੂੰ ਫੋਨ ਲਾਇਆ, ਮੰਮੀ ਨੇ ਨੀ ਚੱਕਿਆ।
ਉਹ ਐਂ ਕਰ ਮਨਪ੍ਰੀਤ, ਮੇਰੀ ਸਾਲੀ ਸਾਹਿਬਾ ਨੂੰ ਲਾ ਲਾ, ਨਾਲੇ ਮੈਂ ਗੱਲ ਕਰ ਲੂੰਗਾ, ਉਹਦਾ ਚੱਕ ਹੀ ਲੂ ਫੋਨ।
ਅੱਛਾ।
ਹੋਰ ਲਾ ਲਾ।
ਮਨਪ੍ਰੀਤ ਦੀਦੀ ਦਾ ਫੋਨ। ਕਿਵੇਂ ਹੋ ਦੀਦੀ?
ਹਾਂ ਹੀਰ, ਮੈਂ ਵਧੀਆ, ਤੂੰ ਦੱਸ।
ਮੈਂ ਤਾਂ ਠੀਕ ਆ, ਹੋਰ ਦੱਸੋ ਜੀਜੂ ਕਿਵੇਂ ਨੇ?
ਹਾਂ ਹਾਂ, ਤੇਰੇ ਜੀਜੂ ਵੀ ਵਧੀਆ। ਨਾ ਕੀ ਗੱਲ, ਵਿਆਹ ਤੋਂ ਬਾਅਦ ਭੈਣ ਦੀ ਯਾਦ ਹੀ ਭੁੱਲ ਗਈ, ਕਦੇ ਫੋਨ ਹੀ ਨਹੀਂ ਲਾਇਆ ਹੈ?
ਨਹੀਂ ਦੀਦੀ, ਤੁਹਾਨੂੰ ਪਤਾ ਤਾਂ ਹੈਗਾ ਮੇਰੇ ਪੇਪਰ ਚੱਲ ਰਹੇ ਸੀ, ਤਾਂ ਕਰਕੇ ਮੈਂ ਉੱਧਰ ਬਿਜ਼ੀ ਸੀ।
ਅੱਛਾ, ਉਹ ਮੈਂ ਤਾਂ ਇਹ ਪੁੱਛਣਾ ਸੀ ਮੰਮੀ ਹੋਣੀ ਕਿੱਧਰ ਜਾ ਰਹੇ ਨੇ, ਕਿਸੇ ਨੇ ਘਰੇ ਫੋਨ ਹੀ ਨਹੀਂ ਚੱਕਿਆ।
ਨਹੀਂ, ਉਹ ਮੰਮੀ ਹੋਰੀ ਕਹਿੰਦੇ ਸੀਗੇ ਵੀ ਕੋਈ ਕੰਮ ਹੈਗਾ, ਉਹ ਸ਼ਾਇਦ ਉੱਧਰ ਚੱਲ ਗਏ ਹੋਣੇ। ਤੁਸੀਂ ਮੈਨੂੰ ਦੱਸ ਦਿਓ ਜੇ ਕੋਈ ਕੰਮ ਆ।
ਚੱਲ ਮੈਂ ਤਾਂ ਇਹੀ ਕਹਿਣਾ ਸੀ ਵੀ ਕੱਲ ਨੂੰ ਮੈਂ ਤੇ ਤੇਰੇ ਜੀਜੂ ਨਾ ਅਸੀਂ ਪਿੰਡ ਆਵਾਂਗੇ ਮਿਲਣ ਲਈ।
ਕੋਈ ਨਹੀਂ ਦੀਦੀ, ਆ ਜਿਓ ਤੁਸੀਂ ਘਰੇ, ਮੈਂ ਮੰਮੀ ਡੈਡੀ ਨੂੰ ਦੱਸ ਦੂੰਗੀ। ਹੁਣ ਮੈਂ ਨਾ ਘਰੇ ਜਾ ਰਹੀ ਸੀਗੀ, ਫਿਰ ਕਰਦੀ ਹਾਂ।
ਹਾਂ ਚੱਲ ਚੰਗਾ, ਮੰਮੀ ਨੂੰ ਦੱਸਦੀ, ਨਾਲੇ ਟਾਈਮ ਨਾਲ ਘਰੇ ਵਗ ਜੀ। ਠੀਕ ਆ। ਆ ਲਓ।
ਉਹ ਚੱਲ ਮਨਪ੍ਰੀਤ, ਇਹ ਤਾਂ ਤੂੰ ਵਧੀਆ ਕੀਤਾ ਯਾਰ। ਹੁਣ ਮੈਂ ਛੇਤੀ ਤੇ ਮੈਂ ਤਿਆਰ ਹੋ ਜਾਂਦਾ। ਉਹ ਸੱਚ ਬਾਪੂ ਵੀ ਕਚਹਿਰੀ 'ਚ ਆਉਂਦਾ ਹੋਣਾ, ਉਹ ਕਹਿੰਦਾ ਹੋਣਾ ਵੀ ਖੇਤ ਆਊਂਗਾ ਮੈਂ। ਮੈਂ ਦੇਖ ਲੈ ਖੇਤ ਹੀ ਨਹੀਂ ਗਿਆ ਹੈਗਾ। ਤੂੰ ਐਂ ਕਰ, ਜਰਕ ਦੇ ਮੈਂ ਰੋਟੀ ਤੇ ਉਹ ਦੁੱਧ ਦੇ ਦੇ, ਮੈਂ ਉੱਥੇ ਜਾ ਕੇ ਚਾਹ ਬਣਾ ਲੂੰਗਾ। ਠੀਕ ਆ? ਪਰ ਯਾਰ ਹੋਰ ਐਂ ਕਹੂਗਾ ਬਾਪੂ ਵੀ ਹੁਣ ਘਰੋਂ ਨਿਕਲਣੋਂ ਹੀ ਹਟ ਗਿਆ ਇਹ, ਖੇਤ ਗੇੜੀ ਨਹੀਂ ਮਾਰਦਾ ਹੈਗਾ। ਜਾਂ ਮਨਪ੍ਰੀਤ?
ਕੋਈ ਨਾ, ਮੈਂ ਕਰ ਦਿੰਨੀ ਆ ਸਾਰਾ ਕੰਮ, ਤੁਸੀਂ ਜਾ ਕੇ ਨਹਾ ਤਾਂ ਲਓ।
ਉਹ ਕੋਈ ਨਾ ਨਹਾ ਲੂੰਗਾ, ਚੱਲ ਮੈਂ ਨਹਾ ਹੀ ਲੈਣਾ ਨਾ ਪਹਿਲਾਂ, ਫਿਰ ਨਾਲ ਟਾਈਮ ਦੀ ਬਚਤ ਹੋ ਜੂ। ਫਿਰ ਉਧਰ ਹੀ ਫੜਾ ਜੀ।
ਪਤਾ ਨੀ ਕਿਹੋ ਜਿਹੇ ਹੋ, ਇੱਕ ਗੱਲ ਦੇ ਮਗਰ ਹੀ ਪੈ ਜਾਂਦੇ ਹੋ। ਮਨਪ੍ਰੀਤ ਰੋਟੀ ਪਾ ਦੇ, ਮਨਪ੍ਰੀਤ ਦੁੱਧ ਪਾ ਦੇ, ਮੈਂ ਖੇਤ ਲੈ ਜਾਊਗਾ, ਮੈਂ ਐਂ ਕਰ ਲੂੰ, ਮੈਂ ਉਹ ਕਰ ਲੂੰ। ਬਸ ਚੱਲਦੀ ਫਿਰਦੀ ਸ਼ੁਰਲੀ ਹੈ ਵੀ।